ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਦੇ ਜਿਹੜੇ ਕੇਸ ਆ ਇਹਨੂੰ ਵਾਹ ਕੇ ਜਮਾਂ ਸਿੱਧੇ ਕਰ ਲੈਣੇ ਆ। ਇਸ ਤਰ੍ਹਾਂ ਵਾਲਾਂ ਨੂੰ ਸੈੱਟ ਕਰਦੇ ਹੋਏ ਦੋਨੇ ਪਾਸਿਓਂ ਦੀ ਇੱਕ ਵਾਲ ਉਧਰਲੇ ਉਧਰ ਦੇ ਉਧਰ ਦੇ ਉਧਰ ਕਵਰ ਕਰਕੇ ਸਿਰ ਦੇ ਉੱਪਰੋਂ ਦੀ ਪੂਰੀ ਵਾਲਾਂ ਨੂੰ ਦਬਾ ਕੇ ਸੈੱਟ ਕਰਕੇ ਵਾਲਾਂ ਦੇ ਉੱਪਰੋਂ ਦੀ ਗੇੜਾ ਕਢਾ ਦੇਣਾ। ਕਈ ਵੀਰਾਂ ਦੇ ਵਾਲ ਛੋਟੇ ਹੁੰਦੇ ਆ, ਇੱਕ ਗੇੜਾ ਆਉਂਦਾ, ਕਈਆਂ ਵੀਰਾਂ ਦੇ ਵਾਲ ਵੱਡੇ ਹੋਣ ਕਰਕੇ ਦੋ ਗੇੜੇ ਵਾਲਾਂ ਦੇ ਆ ਜਾਂਦੇ ਨੇ। ਇਸ ਤਰੀਕੇ ਨਾਲ ਸਭ ਤੋਂ ਪਹਿਲਾਂ ਜਿਹੜੇ ਆਪਣੇ ਵਾਲ ਆ, ਆਪਾਂ ਥੱਲੋਂ ਜਿਹੜੇ ਬੇਸ ਦੇ ਉੱਤੇ ਥੱਲੇ ਵਾਲ ਆਉਣੇ ਉਹਨਾਂ ਨੂੰ ਸੈੱਟ ਕਰਨਾ। ਉਸ ਤੋਂ ਬਾਅਦ ਇੱਕ ਪਰਨਾ ਲੈਣਾ ਛੋਟਾ ਜਿਹਾ, ਜਿਹਨੂੰ ਆਪਾਂ ਕੇਸਕੀ ਵੀ ਕਹਿ ਦਿੰਦੇ ਆ, ਉਹਨੂੰ ਮਗਰੋਂ ਦੀ ਕਵਰ ਕਰਕੇ ਇੱਕ ਗੋਲ ਸ਼ੇਪ ਦੇ ਵਿੱਚ ਜਿਹੜਾ ਪਰਨਾ ਹੈਗਾ ਜੀ ਉਹਨੂੰ ਆਪਾਂ ਦੇਣਾ, ਤਾਂ ਜੋ ਜਿਹੜੀ ਉੱਪਰੋਂ ਪੱਗ ਦੀ ਜਿਹੜੀ ਸ਼ੇਪ ਆ ਉਹ ਵੀ ਬਹੁਤ ਵਧੀਆ ਗੋਲ ਤਰੀਕੇ ਨਾਲ ਪੱਗ ਬਣ ਸਕੇ। ਇਹ ਜਿਵੇਂ ਆਪਾਂ ਸਿੰਪਲ ਦਸਤਾਰ ਬੰਨ੍ਹਦੇ ਹਾਂ, ਉਸ ਦੇ ਵਿੱਚ ਇਸ ਚੀਜ਼ ਦੀ ਲੋੜ ਪੈਂਦੀ ਆ ਤੇ ਪੂਰੀ ਤਰ੍ਹਾਂ ਸਾਈਡਾਂ ਤੋਂ ਉੱਪਰੋਂ ਥੱਲੋਂ ਪੂਰੀ ਗੋਲਾਈ ਦੇ ਵਿੱਚ ਦਸਤਾਰ ਆ ਜਾਂਦੀ ਇਸ ਸ਼ੇਪ ਦੇ ਨਾਲ ਗੋਲ ਬੰਨ੍ਹਣ ਦੇ ਕਾਰਨ ਨਾਲ। ਤੇ ਇਸੇ ਤਰ੍ਹਾਂ ਆਪਾਂ ਜਿਹੜਾ ਲਾਸਟ ਵਾਲਾ ਲੜ ਆ ਜੀ, ਲਾਸਟ ਵਾਲੇ ਲੜ ਨੂੰ ਇਸੇ ਤਰ੍ਹਾਂ ਸੈੱਟ ਕਰਕੇ ਇੱਕ ਸਾਈਡ ਦੇ ਉੱਤੇ ਟੰਗ ਦੇਣਾ ਜੀ। ਟੰਗਦੇ ਹੋਏ ਥੋੜ੍ਹਾ ਜਿਹਾ ਪਰਨੇ ਨੂੰ ਦਬਾ ਦੇਣਾ ਜੀ, ਤਾਂ ਜੋ ਜਿਹੜਾ ਪੂਰਾ ਵਧੀਆ ਸ਼ੇਪ ਦੇ ਵਿੱਚ।